ਜੇ ਉਹਨੇ ਗੁਰਮੁਖਤਾਈ ਵਾਲਾ ਜੀਵਨ ਜਿਉਣਾ ਹੈ ਤੇ ਉਹ ਮਨਮੁਖਤਾਈ ਤੋਂ ਬਹੁਤ ਦੂਰ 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 ਹੁੰਦਾ ਜਾਏਗਾ, ਤੇ ਜੇ ਉਹਨੇ ਮਨਮੁਖੀ ਜੀਵਨ ਜਿਉਣਾ ਹੈ ਤੇ ਉਹਦੇ ਪੱਲੇ ਗੁਰਮੁਖਤਾਈ ਨਹੀਂ ਪਏਗੀ। ਦੋਵਾਂ ਚੋਂ ਇੱਕੋ ਕਰਮ ਹੋ ਸਕਦਾ ਹੈ, ਜਾਂ ਤੇ ਉਹ ਲਹਿੰਦੇ ਵਾਲੇ ਪਾਸੇ ਨੂੰ ਤੁਰ ਸਕਦਾ ਹੈ ਤੇ ਜਾਂ ਫਿਰ ਉਹ ਚੜ੍ਹਦੇ ਵਾਲੇ ਪਾਸੇ ਨੂੰ ਤੁਰ ਸਕਦਾ ਹੈ। ਤੇ ਜੇ ਚੁਰਸਤੇ ਵਿੱਚ ਖਲੋ ਕੇ ਉਹ ਇਹ ਸੋਚਦਾ ਰਹੇ ਵੀ ਮੈਂ ਇੱਧਰ ਜਾਵਾਂ ਕਿ ਇੱਧਰ ਜਾਵਾਂ, ਫਿਰ ਉਹਦਾ ਸਫ਼ਰ ਜਿਹੜਾ ਹੈ ਤੈਅ ਨਹੀਂ ਹੋਏਗਾ, ਫਿਰ ਉਹਦਾ ਸਫ਼ਰ ਜਿਹੜਾ ਹੈ ਮੁੱਕੇਗਾ ਨਹੀਂ, ਕਿਉਂਕਿ ਉਹ ਤੇ ਹਾਲੇ ਤੁਰਿਆ ਹੀ ਨਹੀਂ ਹੈ। ਤੇ ਜਿਤਨਾ ਸਮਾਂ ਤੁਰੇਗਾ ਨਹੀਂ, ਉਤਨਾ ਸਮਾਂ ਉਹਦਾ ਪੰਧ ਜਿਹੜਾ ਹੈ ਉਹ ਤੈਅ ਨਹੀਂ ਹੋਏਗਾ। ਪੰਧ ਉਸੇ ਤਰ੍ਹਾਂ ਓਨਾ ਹੀ ਖਲੋਤਾ ਹੈ, ਓਨਾ ਹੀ ਖਲੋਤਾ ਹੈ ਉਹਦੇ ਜੀਵਨ ਦੇ ਅੰਦਰ। ਤੇ ਸਤਿਗੁਰੂ ਆਖਦੇ ਨੇ ਬੰਦਿਆ ਵੇਖ, ਕਿਉਂਕਿ ਬੰਦਾ ਝੂਠ ਦਾ ਆਦੀ ਹੋ ਚੁੱਕਿਆ ਹੈ ਤੇ ਸੱਚ ਕਮਾਉਣਾ ਔਖਾ ਹੈ। ਝੂਠ ਦਾ ਆਦੀ ਹੋ ਚੁੱਕਿਆ ਹੈ ਤੇ ਸੱਚ ਕਮਾਉਣਾ ਉਹਦੇ ਜੀਵਨ ਨੂੰ ਔਖਾ ਲੱਗਦਾ ਹੈ, ਸੱਚ ਤੇ ਤੁਰਨਾ ਔਖਾ ਲੱਗਦਾ ਹੈ, ਸੱਚ ਬੋਲਣਾ ਔਖਾ ਲੱਗਦਾ ਹੈ, ਸੱਚ ਨੂੰ ਸੁਣਨਾ ਔਖਾ ਲੱਗਦਾ ਹੈ। ਝੂਠ ਦਾ ਤੇ ਆਦੀ ਹੋ ਗਿਆ, ਪਲ ਪਲ ਫਰੇਬ ਕਰਦਾ ਹੈ, ਧੋਖਾ ਕਰਦਾ ਹੈ, ਧੜੀ ਕਰਦਾ ਹੈ। ਚਸਕਿਆਂ ਦੇ ਵਿੱਚ ਉਲਝਿਆ ਹੋਇਆ ਮਨ ਇਸ ਸੰਸਾਰ ਦੇ ਅੰਦਰ ਕਰਮ ਕਰਦਾ ਹੈ ਤੇ ਉਹਦੇ ਅਧੀਨ ਹੋ ਕੇ ਜਿਹੜਾ ਵੀ ਕਰਮ ਕਰੇਗਾ ਉਹ ਖੁਆਰੀ ਪੈਦਾ ਜੀਵਨ ਅੰਦਰ ਕਰੇਗਾ, ਕਿਉਂਕਿ ਸੱਚ ਨਾਲੋਂ ਟੁੱਟਿਆ। ਬਾਣੀ ਦੇ ਬੋਲ ਅਸੀਂ ਰੋਜ਼ਾਨਾ ਪੜ੍ਹਦੇ ਹਾਂ। ਜਿਹੜਾ ਜੀਵਨ ਸੱਚ ਦੇ ਨਾਲੋਂ ਟੁੱਟ ਗਿਆ ਹੈ ਉਹਦੇ ਜੀਵਨ ਅੰਦਰ ਗੁਰੂ ਅਰਜਨ ਸਾਹਿਬ ਸਤਿਗੁਰੂ ਕਹਿੰਦੇ ਹਰ ਬਿਸਰਤ ਸਦਾ ਖੁਆਰੀ, ਉਹਦੇ ਪੱਲੇ ਨਾਲ ਖੁਆਰੀ ਪੈ ਗਈ। ਕਿਉਂ ਪੈ ਗਈ? ਕਿਉਂਕਿ ਪਰਮੇਸ਼ਰ ਭੁੱਲਿਆ ਹੈ। ਪਰਮੇਸ਼ਰ ਦਾ ਭੁੱਲ ਜਾਣਾ ਜੀਵਨ ਦੇ ਵਿੱਚ ਖੁਆਰੀ ਪੈਦਾ ਕਰਦਾ ਹੈ। ਜਦੋਂ ਸੱਚ ਦੇ ਨਾਲੋਂ ਸਾਡਾ ਨਾਤਾ ਟੁੱਟ ਗਿਆ ਹੈ ਤੇ ਫਿਰ ਜੀਵਨ ਦੇ ਵਿੱਚ ਝੂਠ ਦਾ ਭਰਮਾਰ ਹੋਏਗਾ, ਫਿਰ ਇਹਦੇ ਵਿੱਚ ਕੂੜ ਦੀ ਉਹ ਰਾਤ ਚੜ੍ਹੇਗੀ, ਫਿਰ ਸੱਚ ਦਾ ਚੰਦਰਮਾ ਛਿਪ ਜਾਏਗਾ। ਪਰ ਜਦੋਂ ਸੱਚ ਦੇ ਨਜ਼ਦੀਕ ਹੋਵਾਂਗੇ, ਜਦੋਂ ਸੱਚ ਦੇ ਨਾਲ ਨੇੜਤਾ ਹੋਵੇਗੀ, ਉਸ ਵਕਤ ਫਿਰ ਇਹ ਕੂੜੀ ਕਾਲੀ ਰਾਤ ਤੇਰੇ ਜੀਵਨ ਨੂੰ ਭਰਮਾ ਨਹੀਂ ਸਕੇਗੀ। ਸਾਹਿਬ ਨੇ ਕਿਰਪਾ ਕੀਤੀ, ਰਹਾਉ ਵਾਲੀਆਂ ਪੰਕਤੀਆਂ ਵਿੱਚ ਆਖਿਆ ਹੈ, ਪ੍ਰਭ ਮੇਰੇ ਸਭ ਬਿਦ ਆਗੈ ਜਾਨੀ। ਮੇਰੇ ਪਰਮੇਸ਼ਰ ਨੂੰ ਪਹਿਲਾਂ ਹੀ ਪਤਾ ਹੈ, ਸਭ ਬਿਦ ਆਗੈ ਪਹਿਲਾਂ ਤੋਂ ਹੀ।